ਮੇਰੀ ਘਰ ਵਾਲੀ ਭਜਾ ਕੇ ਲੈ ਗਿਆ।
ਜਿਹੜੀ ਇਹਦੀ ਘਰ ਵਾਲੀ ਹੈ, ਠੀਕ ਹੈ, ਇਹਨੇ ਆਪ ਮੇਰੇ ਨਾਲ ਤੋਰੀ ਹੈ। ਕਹਿੰਦਾ ਬਈ ਸਾਡੇ ਤੋਂ ਕਿਸ਼ਤਾਂ ਨਹੀਂ ਭਰੀ ਜਾਂਦੀਆਂ, ਤੂੰ ਮੇਰੀ ਘਰ ਵਾਲੀ ਰੱਖ ਲੈ।
ਅੱਛਾ ਜੀ।
ਹੈ ਓਏ।
ਠੀਕ ਹੈ ਨਾ? ਇਹਨੂੰ ਪੁੱਛ ਲਓ।
ਨਾ ਜੀ, ਮੈਂ ਤਾਂ ਇਹੋ ਜਿਹਾ ਕੰਮ ਕਿਉਂ ਕਰੂੰਗਾ, ਮੈਂ ਐਡਾ ਵੀ ਨਹੀਂ।
ਇਹ ਹੁਣ ਕਹੀ ਜਾਂਦਾ ਵੀ ਮੇਰੀ ਘਰ ਵਾਲੀ ਭੱਜ ਗਈ, ਭੱਜ ਗਈ, ਐਂ ਕਿਵੇਂ ਭੱਜ ਗਈ ਬਈ ਯਾਰ?
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕੀ ਕਾਰਨ ਬਣੇ ਨੇ ਜਿਹੜਾ ਤੁਸੀਂ ਇਹ ਨੌਜਵਾਨ ਨੂੰ ਫੜੀ ਬੈਠੇ ਹੋ?
ਇਹ ਵੀਰੇ ਮੈਂ ਨਾ ਸਵੇਰ ਸਵੇਰ ਇੱਥੇ ਸੈਰ ਕਰਨ ਆਉਣਾ ਹੁੰਦਾ ਤੇ ਇਹ ਮੁੰਡੇ ਨੇ ਇਹਨੂੰ ਘੇਰੀ ਖੜਾ ਸੀਗਾ ਗੱਡੀ ਨੂੰ, ਤੇ ਇਹ ਮੁੰਡੇ ਦੀ ਘਰ ਵਾਲੀ ਕੋਈ ਭੱਜੀ ਆ ਪਹਿਲਾਂ, ਤੇ ਇਹ ਇਹਦੇ ਨਾਲ ਕਲੇਸ਼ ਪਾਈ ਬੈਠਾ ਸੀਗਾ ਵੀ ਐਂ ਕਰਕੇ ਬਈ ਸਰ ਜੀ ਇਹ ਨਾ ਮੇਰੇ ਘਰ ਵਾਲੀ ਭਜਾ ਕੇ ਲਿਆ ਤੇ ਨਾਲ ਲਈ ਫਿਰਦਾ ਇਹ।
ਜੀ। ਅੱਛਾ ਜੀ। ਅੱਛਾ।
ਤੇ ਇਹ ਇੱਕ ਕਹਿੰਦਾ ਵੀ ਇੱਕ ਕਿਸ਼ਤਾਂ ਵਾਲਾ ਇਹ ਕਿਸ਼ਤਾਂ ਲੈਣ ਆਉਂਦਾ ਹੁੰਦਾ ਸੀ ਘਰੇ, ਤੇ ਇਹਦੇ ਘਰ ਵਾਲੀ ਇਹ ਭਜਾ ਕੇ ਲੈ ਗਿਆ।
ਅੱਛਾ ਜੀ। ਅੱਛਾ ਜੀ।
ਦੂਜੀ ਗੱਲਬਾਤ ਤੁਸੀਂ ਇਹਨੂੰ ਮੁੰਡੇ ਨੂੰ ਪੁੱਛੋ ਸਾਰੀ, ਇਹਨਾਂ ਦੇ ਘਰ ਵਾਲੀ ਆ।
ਅੱਛਾ, ਇਹਨਾਂ ਦੀ ਘਰ ਵਾਲੀ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਬਾਈ ਜੀ, ਕੀ ਕਾਰਨ ਬਣੇ?
ਇਹ ਬਈ ਕਿਸ਼ਤਾਂ ਵਾਲਾ ਸੀਗਾ ਤੇ ਸਾਡੇ ਘਰੇ ਕਿਸ਼ਤ ਲੈਣ ਆਉਂਦਾ ਹੁੰਦਾ, ਲੋਨ ਚੱਲਦਾ ਸੀ ਸਾਡਾ ਤੇ ਕਿਸ਼ਤ ਲੈਣ ਆਉਂਦਾ ਹੁੰਦਾ ਸੀ।
ਅੱਛਾ। ਕਿਸ਼ਤ ਆ ਜਿਹੜੀ ਤੁਹਾਡੀ ਘਰ ਵਾਲੀ ਭਰਦੀ ਸੀਗੀ?
ਹਾਂ ਬਈ, ਉਹਦੇ ਤੇ ਚੱਕਿਆ ਸੀ ਲੋਨ ਘਰ ਵਾਲੇ ਦੇ ਨਾਂ ਤੇ।
ਹੂੰ। ਘਰੇ ਕਿਸ਼ਤਾਂ ਲੈਣ ਆਉਂਦਾ ਸੀਗਾ ਕਿ ਬੈਂਕ 'ਚ ਜਮ੍ਹਾਂ ਕਰਾ ਕੇ ਆਉਂਦੇ ਸੀਗੇ?
ਹਾਂ ਨਾ ਵੀ ਘਰੇ ਕਿਸ਼ਤਾਂ ਲੈਣ ਆਉਂਦਾ ਸੀ, ਗਰੁੱਪ ਵਾਲਾ ਸੀਗਾ ਨਾ ਕੰਮ ਇਹ, ਕਿ ਬੁੜੀਆਂ ਬੁੜੀਆਂ ਇਕੱਠੀਆਂ ਭਰਦੀਆਂ ਸੀ ਕਿਸ਼ਤ।
ਅੱਛਾ। ਕਿੰਨਾ ਟਾਈਮ ਹੋ ਗਿਆ ਘਰ ਵਾਲੀ ਨੂੰ ਭੱਜੀ ਨੂੰ ਤੁਹਾਡੇ ਨੂੰ?
ਸਾਲ ਹੋ ਗਿਆ ਬਈ।
ਉਦੋਂ ਪਹਿਲਾਂ ਤੁਹਾਨੂੰ ਕੋਈ ਪਤਾ ਨਹੀਂ ਸੀਗਾ ਵੀ ਇਹਦੇ ਨਾਲ ਕੋਈ ਨਜਾਇਜ਼ ਸੰਬੰਧ ਬਣੇ ਨੇ?
ਨਾ ਬਈ, ਕੋਈ ਗੱਲਬਾਤ ਨਹੀਂ ਪਤਾ ਸੀ।
ਬਾਈ ਜੀ ਇਹ ਝੂਠ ਮਾਰਦਾ, ਠੀਕ ਹੈ ਨਾ?
ਜੀ।
ਪਹਿਲੀ ਗੱਲ ਤਾਂ ਇਹ ਹੈ, ਜਿਹੜੀ ਇਹਦੀ ਘਰ ਵਾਲੀ ਹੈ, ਠੀਕ ਹੈ, ਇਹਨੇ ਆਪ ਮੇਰੇ ਨਾਲ ਤੋਰੀ ਹੈ। ਕਹਿੰਦਾ ਬਈ ਸਾਡੇ ਤੋਂ ਕਿਸ਼ਤਾਂ ਨਹੀਂ ਭਰੀ ਜਾਂਦੀਆਂ, ਤੂੰ ਮੇਰੀ ਘਰ ਵਾਲੀ ਰੱਖ ਲੈ।
ਅੱਛਾ ਜੀ।
ਹੈ ਓਏ।
ਠੀਕ ਹੈ ਨਾ? ਇਹਨੂੰ ਪੁੱਛ ਲਓ।
ਨਾ ਜੀ, ਮੈਂ ਤਾਂ ਇਹੋ ਜਿਹਾ ਕੰਮ ਕਿਉਂ ਕਰੂੰਗਾ, ਮੈਂ ਐਡਾ ਵੀ ਨਹੀਂ।
ਇਹ ਹੁਣ ਕਹੀ ਜਾਂਦਾ ਵੀ ਮੇਰੀ ਘਰ ਵਾਲੀ ਭੱਜ ਗਈ, ਭੱਜ ਗਈ, ਐਂ ਕਿਵੇਂ ਭੱਜ ਗਈ ਬਈ ਯਾਰ?
ਹੂੰ।
ਇਹਨਾਂ ਨੇ ਲੋਨ ਲਿਆ 1.5 ਲੱਖ ਦਾ, ਉਹ ਇਹਨਾਂ ਨੇ ਭਰਤਾ ਸੀਗਾ।
ਅੱਛਾ।
ਦੂਜਾ ਲੋਨ ਲਿਆ 3.5 ਲੱਖ ਦਾ, ਉਹ ਵੀ ਮੈਂ ਦਿੱਤਾ ਇਹਨਾਂ ਨੂੰ ਲੋਨ, ਠੀਕ ਹੈ।
ਹੂੰ। ਹੂੰ।
ਮੈਂ ਦਵਾਇਆ ਕਿਵੇਂ ਨਾ ਕਿਵੇਂ ਕਰਕੇ ਲੋਨ ਦਵਾਤਾ ਇਹਨਾਂ ਨੂੰ।
ਹੂੰ।
ਉਹ ਤੋਂ ਬਾਅਦ ਬਈ ਇਹ ਕਿਸ਼ਤ ਲੈਣ ਜਾਂਦੇ ਸੀ, ਬਹਾਨੇ ਮਾਰੀ ਜਾਂਦੀ ਸੀ, ਬਹਾਨੇ ਮਾਰੀ ਜਾਂਦੀ ਸੀ ਬਈ, ਠੀਕ ਹੈ, ਇਹਦੀ ਘਰ ਵਾਲੀ। ਜਦੋਂ ਮੈਂ ਇਹਨਾਂ ਦੇ ਘਰੇ ਜਾ ਵੜਿਆ ਤੇ ਬਾਅਦ ਵਿੱਚ ਮੈਨੂੰ ਕਹਿੰਦੀ ਮੈਥੋਂ ਤਾਂ ਬਈ ਕਿਸ਼ਤਾਂ ਭਰੀਆਂ ਨਹੀਂ ਜਾਂਦੀਆਂ ਤੇ ਮੇਰੇ ਮਤਲਬ ਜੇ ਕਿਤੇ ਹੋਰ ਚੀਜ਼ ਚਾਹੀਦੀ ਤਾਂ ਕਰ ਲੈਂਦੇ ਹਾਂ ਕੁਛ।
ਹੂੰ। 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 ਹੂੰ।
ਮੈਂ ਕਿਹਾ ਜੀ ਮੈਂ ਤਾਂ ਕੁਛ ਇਹੋ ਜਿਹਾ ਕੁਛ ਕਰਨਾ ਨਹੀਂ, ਠੀਕ ਹੈ।
ਹੂੰ।
ਬਾਅਦ ਦੇ ਵਿੱਚ ਬਈ ਇਹ ਇਹਨਾਂ ਨੇ ਪਲਾਨ ਬਣਾਇਆ ਦੋਨਾਂ ਨੇ, ਮੈਨੂੰ ਲੱਗਦਾ ਇਹਦੀ ਘਰ ਵਾਲੀ ਤੇ ਇਹਨੇ, ਠੀਕ ਹੈ।
ਹੂੰ।
ਇਹ ਬੰਦੇ ਨੇ ਮੈਨੂੰ ਕਿਹਾ, ਕਹਿੰਦਾ ਐਂ ਕਰਕੇ ਵੀ ਤੇਰੇ ਮੇਰੀ ਘਰ ਵਾਲੀ ਨਾਲ ਸੰਬੰਧ ਆ ਕੋਈ, ਤੇ ਬਾਈ ਯਾਰ ਜੇ ਤੂੰ ਮੇਰੀ ਘਰ ਵਾਲੀ ਰੱਖ ਲਈ ਯਾਰ, ਲੋਨ ਸਾਨੂੰ ਮਾਫ ਹੀ ਕਰਾ ਦੇ, ਮੈਂ ਤਾਂ ਘਰ ਵਾਲੀ ਹੋਰ ਲਿਆਉਂਗਾ।
ਹੂੰ। ਹੂੰ।
ਇਹਨੇ ਆਪ ਕਿਹਾ ਮੈਨੂੰ
ਨਹੀਂ, ਜੇ ਇਹਨੇ ਕਿਹਾ ਤਾਂ ਫਿਰ ਬਾਈ ਤੂੰ ਲੈ ਜਾਏਗਾ?
ਤੇ ਮੈਂ ਲੈ ਕੇ ਗਿਆ ਫਿਰ ਬਾਈ, ਮੈਨੂੰ ਜੁੜਦੀ ਨਹੀਂ ਸੀ, ਮੈਂ ਲੈ ਗਿਆ। ਮੈਨੂੰ ਕੋਈ ਦਿੰਦੀ ਨਹੀਂ।
ਹੁਣ ਕਿੱਥੇ ਕੁੜੀ ਕਿੱਥੇ ਆ ਹੁਣ?
ਕੁੜੀ ਮੇਰੇ ਕੋਲ ਹੀ ਹੈ ਬਾਈ।
ਨਹੀਂ, ਆ ਜਿਹੜੀ ਗੱਡੀ 'ਚ ਬੈਠੀ ਇਹੀ
ਗੱਡੀ 'ਚ ਬੈਠੇ ਆ ਬਈ, ਗੱਡੀ।
ਕੁੜੀ ਤਾਂ ਗੱਡੀ 'ਚ ਹੀ ਬੈਠੀ ਆ,
ਕੁੜੀ ਆ?
ਹਾਂ ਮੇਰੀ
ਗੱਡੀ ਯਾਰ ਮੈਂ ਲੌਕ ਕੀਤੀ ਹੋਈ ਆ, ਇਹ ਗੱਡੀ ਖੋਲ੍ਹਦੇ ਆ, ਮੈਂ ਗੱਡੀ ਲੌਕ ਕਰਕੇ ਖੜਾਈ ਹੋਈ ਆ।
ਪਰ ਨਹੀਂ ਯਾਰ।
ਹੂੰ।
ਇਹਨਾਂ ਨੇ ਮੇਰੀ ਗੱਡੀ ਘੇਰ ਲਈ, ਨਾਲੇ ਆਪ ਇਹਨਾਂ ਨੇ
ਨਹੀਂ, ਜਦੋਂ ਆਪ ਰਜਾਮੰਦੀ, ਜਦੋਂ ਰਜਾਮੰਦੀ ਨਾਲ ਤੋਰੀ ਆ ਤੇ ਫਿਰ ਹੁਣ ਕੀ ਕਾਰਨ ਬਣੇ, ਹੁਣ ਕਾਹਤੋਂ ਫੜੀ ਬੈਠੇ ਆ ਤੈਨੂੰ ਇਹ?
ਇਹ ਬਈ ਉਹੀ ਕਹਿੰਦਾ ਮੈਂ, ਪਲਾਨ ਸੀਗਾ ਇਹਨਾਂ ਦਾ ਬਈ, ਇਹਨਾਂ ਨੇ ਮੇਰੇ ਨਾਲ ਤੋਰੀ ਹੈ ਗੱਡੀ ਕੁੜੀ, ਠੀਕ ਹੈ।
ਇਹ ਬਈ ਧੱਕੇ ਨਾਲ ਰੱਖੀ ਬੈਠਾ,
ਮੈਂ ਲੈ ਕੇ ਹਜੇ ਘਰੋਂ ਨਿਕਲ ਕੇ ਹਜੇ ਮੈਂ ਰੋਡ 'ਤੇ ਚੜ੍ਹਿਆ, ਠੀਕ ਹੈ, ਦਾਣਾ ਮੰਡੀ 'ਚ ਕੋ ਹੋ ਕੇ ਇੱਧਰ ਦੀ ਨਿਕਲਣਾ ਹੁੰਦਾ, ਹਜੇ ਮੈਂ ਨਿਕਲਣ ਲੱਗਿਆ ਸੀਗਾ ਤੇ ਇਹਨਾਂ ਨੇ ਪੁਲਿਸ ਮੁਲਾਜ਼ਮ ਸੱਦ ਕੇ ਤੇ ਆਪ ਸੱਦ ਕੇ ਮੂਹਰੇ ਗੱਡੀ ਘੇਰ ਲਈ ਮੇਰੀ।
ਹੂੰ।
ਇਹਨਾਂ ਨੇ ਜਾਣ ਕੇ ਗੱਡੀ ਘੇਰੀ ਆ ਬਈ ਮੇਰੀ।
ਇਹ ਬਈ ਧੱਕੇ ਨਾਲ ਰੱਖੀ ਬੈਠ ਨਾ ਵੀ ਰਾਇਆ ਮੰਦ ਨਹੀਂ, ਧੱਕੇ ਨਾਲ ਰੱਖੀ ਬੈਠਾ ਹੈਗਾ।
ਨਹੀਂ, ਕੁੜੀ ਰਜਾਮੰਦ ਆ?
ਤੇ ਜਦੋਂ ਅਸੀਂ ਤਾਂ ਘਰ ਘੁਰ ਭਾਲਿਆ ਤੇ ਸਾਨੂੰ ਘਰੇ ਨਹੀਂ ਵੜਨ ਦਿੰਦੇ, ਤੇ ਅੱਜ ਅਸੀਂ ਘੇਰ ਲਿਆ।
ਹੂੰ।
ਤੇ ਹੁਣ
ਕਿੰਨੇ ਕੁ ਦਿਨ ਹੋ ਗਏ?
ਯਾਰ ਗੱਡੀ ਦੇ ਵਿੱਚ ਬੈਠੀ ਆ ਉਹ, ਬਾਹਰ ਨਹੀਂ ਨਿਕਲ ਸਕਦੀ।
ਨਹੀਂ ਨਹੀਂ, ਦਿਨ ਕਿੰਨੇ ਹੋ ਗਏ? ਕਿੰਨੇ ਦਿਨ ਹੋ ਗਏ ਹੈਗੇ ਲੈ ਕੇ ਗਏ ਨੂੰ?
ਨਿਕਲ ਕੇ ਖਾਵੇ ਮੇਰੇ ਕਹਿਣ ਤੇ ਕਿਵੇਂ ਨਿਕਲੂਗੀ ਇਹਨਾਂ ਰਹਿ।
ਕਿੰਨੇ ਦਿਨ ਹੋ ਗਏ ਇਹਨੂੰ ਲੈ ਕੇ ਗਏ ਨੂੰ?
ਇਹਨੂੰ ਬਈ ਸਾਲ ਹੋ ਗਿਆ ਇਹਨੂੰ ਲੈ ਕੇ ਗਏ ਨੂੰ।
ਸਾਲ ਹੋ ਗਿਆ ਬਈ ਲੈ ਕੇ ਗਏ ਨੂੰ?
ਬਈ ਸਾਲ ਨਹੀਂ ਹੋਇਆ ਬਈ ਯਾਰ, ਕਿੱਥੇ ਸਾਲ ਹੋਇਆ ਯਾਰ ਬਈ, 6 ਮਹੀਨੇ
ਹੂੰ।
ਤੇ ਤੁਸੀਂ ਪਹਿਲਾਂ ਹੀ ਰੈਪਟ ਲਿਖਾਈ ਹੈ, ਥਾਣੇ ਨੀ ਲਿਖਾਈ
ਮਸਾਂ ਹੋਏ ਆ।
ਰੱਬ ਸਾਨੂੰ ਐ ਸੀ ਬੇਇੱਜ਼ਤੀ ਵਾਲਾ ਕੰਮ ਐਵੇਂ ਕੀ ਫਾਇਦਾ, ਜੇ ਮੋੜ ਆਈ ਤਾਂ ਵਧੀਆ।
ਕੋਈ ਬੇਇੱਜ਼ਤੀ ਵਿੱਚ ਨਾ, ਜਦੋਂ ਲੋਨ ਬਾਈ ਕਲੀਅਰ ਹੋ ਗਿਆ, ਇਹਨੂੰ ਐ ਸੀ ਮੇਰੀ ਘਰ ਵਾਲੀ ਘਰੇ ਆ ਜੂਗੀ, ਬਸ ਇਹ ਸੀ ਇਹਨੂੰ।
ਹੂੰ।
ਹੁਣ ਲੋਨ ਕਲੀਅਰ ਕਰਾਤਾ ਇਹਨਾਂ ਦਾ ਮੈਂ।
ਇਹਨਾਂ ਨੇ ਵੀਰੇ। ਮੈਂ ਤਾਂ ਇੱਥੇ ਸੈਰ ਕਰਨ ਆਉਣਾ ਹੁੰਦਾ, ਇਹਨੇ ਸੱਦਿਆ ਨਹੀਂਗਾ, ਕੋਈ ਰੈਪਟ ਨਹੀਂ ਲਿਖਾਈ ਹਜੇ, ਕੋਈ ਪ੍ਰੂਫਾਂ ਦਾ ਨਹੀਂ ਮੈਨੂੰ ਪਤਾ ਵੀ ਇਹਦੇ ਘਰ ਵਾਲੀ ਅਸਲੀ ਹੈ ਕਿ ਇਹਦੇ ਘਰ ਵਾਲੀ ਅਸਲੀ ਹੈ।
ਅੱਛਾ ਜੀ। ਹੂੰ।
ਹੁਣ ਤਾਂ ਬਈ ਮੇਰੀ ਘਰ ਵਾਲੀ ਆ।
ਤੇ ਹੁਣ ਉਹ ਤਾਂ ਮੈਨੂੰ ਵੀ ਪਤਾ, ਹੁਣ ਸਾਲ ਹੋ ਗਿਆ ਤੇਰੇ ਕੋਲੇ, ਹੁਣ
ਹਾਂਜੀ ਬਈ,
ਹੂੰ।
ਤਾਂ ਤੇਰੀ ਅਸਲੀ ਬਣੀ ਪਈ ਹੈ।
ਹਾਂਜੀ ਬਈ।
ਪਰ ਇਹਦਾ ਮੁੰਡੇ ਦਾ ਵੀ ਵਿਚਾਰੇ ਦਾ ਦਰਦ ਵੇਖਣਾ ਚਾਹੀਦਾ ਵੀ ਇਹਦਾ ਵੀ ਬਹੁਤ ਬੁਰਾ ਹਾਲ ਹੀ ਹੋਊਗਾ ਹੁਣ।
ਹੂੰ।
ਕਿ ਸੱਚੀ ਤੇਰੇ ਘਰ ਵਾਲੀ ਓਏ?
ਘਰ ਵਾਲੇ ਆ ਜੀ, ਮੈਂ ਗੱਪ ਕਿਉਂ ਮਾਰੂੰਗਾ? ਨਹੀਂ ਮੈਨੂੰ ਕੀ ਲੋੜ ਆ ਬਈ ਪੰਗੇ ਲੈਣ ਦੀ ਯਾਰ।
ਨਹੀਂ ਬਾਈ, ਮੰਨ ਲਓ ਜਦੋਂ ਤੁਸੀਂ ਲੋਨ ਕਰਵਾਇਆ, ਜਦੋਂ ਕਿਸ਼ਤਾਂ ਭਰੀਆਂ ਹੀ ਨਹੀਂ ਜਾਂਦੀਆਂ ਸੀਗੀਆਂ ਤੇ ਫਿਰ ਕਰਾਇਆ ਕਾਹਤੋਂ?
ਤੇ ਤੂੰ ਲਾਉਣ ਹੀ
ਕਾਹਦੇ ਵਾਸਤੇ ਲੋਨ ਕਰਾਇਆ ਸੀਗਾ?
ਤੇ ਬਈ ਲੋਨ ਚਾਹੀਦਾ ਸੀਗਾ ਯਾਰ, ਘਰ ਪਾਇਆ ਬਈ ਯਾਰ ਮੈਂ।
ਕਿੱਥੇ ਵਰਤੇ ਪੈਸੇ ਉਹ?
ਤੇ ਘਰ ਪਾਇਆ ਤੇ ਲਾਉਣ ਵਾਲੀਆਂ ਢੂਈ 'ਚ ਨਾ ਵੜਿਆ ਕਰੋ, ਤੁਸੀਂ ਲਾਉਣ ਕਰਾਈ ਜਾਂਦੇ ਆ
ਤੇ ਬਾਅਦ ਚ ਮੋੜਨੇ ਨਹੀਂ ਸੀ, ਕਿਸ਼ਤਾਂ ਨਹੀਂ ਭਰਨੀਆਂ ਸੀਗੀਆਂ।
ਕਿਸ਼ਤਾਂ ਬਈ ਯਾਰ ਮੈਂ ਕੰਮ ਕਰ ਜਾਂਦਾ ਹੁੰਦਾ ਸੀ, ਵਿੱਚੋਂ ਕਿਸ਼ਤਾਂ ਅੜ ਜਾਂਦੀ ਸੀ ਯਾਰ ਕਦੇ।
ਤੇ ਘਰ ਵਾਲੀ ਭਰ ਦਿੰਦੀ ਸੀ।
ਨਹੀਂ, ਉਹ ਤਾਂ ਕਹਿੰਦਾ ਮੈਂ ਇਹਨੇ ਕਿਸ਼ਤਾਂ ਪਿੱਛੇ ਆਪਦੀ ਘਰ ਵਾਲੀ ਤੋਰੀ ਆ ਨਾਲ।
ਨਾ ਬਈ ਮੈਂ ਨਹੀਂ ਤੋਰੀ ਯਾਰ, ਮੈਂ ਐਡਾ ਵੀ ਨਹੀਂ ਬੇਕਾਰ ਹੋਇਆ ਹਜੇ ਕਿ ਮੈਂ ਆਪਦੀ ਘਰ ਵਾਲੀ ਤੋਰੀ ਜਾਊਂਗਾ ਲੋਕਾਂ ਦੇ ਨਾਲ। ਕਿ ਕਿਸ਼ਤ ਹਾਂ ਕਦੇ ਅੜ ਜਾਂਦੀ ਸੀ, ਉਹੋ ਜਿਹਾ ਜੁਰਮਾਨਾ ਵੀ ਲੈ ਕੇ ਜਾਂਦੀ ਸੀ ਬਈ।
ਹੂੰ।
ਕਿਸ਼ਤ ਵੀ ਭਰੀ ਐ ਸੀ, ਸਭ ਕੁਝ ਭਰਿਆ।
ਨਹੀਂ, ਜਦੋਂ ਦੀ ਘਰ ਵਾਲੀ ਲੈ ਗਿਆ ਉਸ ਤੋਂ ਬਾਅਦ ਲੋਨ ਭਰਿਆ?
ਇਹ ਤੋਂ ਬਾਅਦ 'ਚ ਲੋਨ ਭਰਿਆ ਨਹੀਂ ਬਈ, ਕਿਉਂਕਿ ਮੈਂ ਕਿਵੇਂ ਭਰਾਂ ਯਾਰ?
ਤੇ ਫਿਰ ਉਹੀ ਗੱਲ ਹੋ ਗਈ ਨਾ, ਉਹ ਤਾਂ ਕਹੀ ਜਾਂਦਾ ਗਾ ਵੀ ਲੋਨ ਪਿੱਛੇ ਤੁਸੀਂ ਆਪਦੀ ਘਰ ਵਾਲੀ ਤੋਰਤੀ ਮੋਜਵਾ ਦੇ ਨਾਲ।
ਕਿ ਲੋਨ ਤਾਂ ਬਈ ਜਨਾਨੀ ਨੇ ਭਰਨਾ, ਤਾਂ ਜਨਾਨੀ ਦੇ ਪ੍ਰੂਫਾਂ ਤੇ ਯਾਰ ਮੈਂ ਤੈਨੂੰ ਪੈਸੇ ਦਿੰਦਾ ਹੀ ਕਿਸ਼ਤ।
ਤੇ ਤੂੰ ਉਹਦਾ ਬੰਦਾ ਨਹੀਂ
ਮੈਂ ਬੰਦਾ ਜੀ ਮੇਰੇ ਕੋਲੇ ਕਿਸ਼ਤ ਲੈਣ ਆਇਆ ਨਹੀਂ ਇਹ ਤੋਂ ਬਾਅਦ ਚੋਂ ਇਹ।
ਕਿਸ ਬਈ ਇਹਨੇ ਆਪ ਕਿਹਾ ਯਾਰ, ਹੁਣ ਮੈਂ ਕਿਸ਼ਤ ਕੀ ਲੈਣ ਆਉਣਾ, ਮੈਂ ਲੋਨ ਇਹਨਾਂ ਦਾ ਆਪ ਕਲੀਅਰ ਕਰਾਇਆ ਬਈ, ਇਹਨੇ ਮੈਨੂੰ ਆਪ ਕਿਹਾ।
ਤੇ ਆਊ ਕਿਉਂ? ਆਪਦੇ ਕੋਲੋਂ ਪੈਸੇ ਭਰੇ ਆ।
ਹਾਂ ਬਈ, ਆਪਦੇ ਕੋਲੋਂ ਪੈਸੇ ਬਈ।
ਇਹ ਤਾਂ ਬਈ ਸਾਡਾ ਪਿੰਡ ਹੀ ਛੱਡ ਗਿਆ। ਚੱਲ ਸਾਡੀ ਕਿਸ਼ਤ ਅਸੀਂ ਨਹੀਂ ਭਰਦੇ ਸੀ ਤੇ ਬਾਕੀ ਦਾ 10 ਘਰ ਭਰਦੇ ਸੀ, ਇਹ ਤਾਂ ਪਿੰਡ ਹੀ ਛੱਡ ਗਿਆ ਸਾਡਾ।
ਬਾਈ ਜੀ,
ਹੂੰ ਜੀ।
ਬਾਈ ਗੱਲ ਸੁਣ ਯਾਰ, ਇਹਦਾ ਪਹਿਲਾਂ ਪਲਾਨ ਹੀ ਹੋਊਗਾ ਬਈ ਆਪਦੀ ਘਰ ਵਾਲੀ ਨਾਲ ਵੀ ਮੈਂ ਤੈਨੂੰ ਭੇਜ ਦੂੰਗਾ ਤੇ ਲੋਨ ਜਦੋਂ ਕਲੀਅਰ ਹੋ ਗਿਆ ਤੂੰ ਵਾਪਸ ਆ ਜੀ, ਠੀਕ ਹੈ।
ਅੱਛਾ। ਹੂੰ। ਹੂੰ। ਨਹੀਂ, ਇਹਦੀ ਘਰ ਵਾਲੀ ਨਾਲ ਗੱਲ ਹੋਈ ਇਸ ਮਸਲੇ ਤੇ?
ਇਹਨੇ ਬਾਈ ਇਹਦੀ ਗੱਲ ਹਾਂ ਹੋਈ ਸੀ, ਮੇਰੇ ਨਾਲ ਹੋਈ ਸੀ, ਜਦੋਂ ਅਸੀਂ ਇਕੱਠੇ ਬੈਠੇ ਆ ਨਾ, ਰੋਟੀ ਪਾਣੀ ਖਾਧਾ ਤੇ ਉਦੋਂ ਗੱਲਬਾਤ ਹੋਈ ਹੈ ਮੇਰੀ ਇਹਦੀ ਘਰ ਵਾਲੀ ਨਾਲ।
ਹੂੰ।
ਹੁਣ ਤਾਂ ਬਈ ਮੇਰੀ ਘਰ ਵਾਲੀ ਹੈ, ਇਹਦੀ ਘਰ ਵਾਲੀ ਤਾਂ ਕੀ ਰਹਿ ਗਈ ਉਹ।
ਹੂੰ।
ਇਹਨਾਂ ਨੇ ਪਲਾਨ ਪਹਿਲਾਂ ਬਣਾਇਆ ਸੀਗਾ, ਉਹ ਕਹਿੰਦੀ ਅਸੀਂ ਪਲਾਨ ਹੀ ਬਣਾਇਆ ਸੀਗਾ ਵੀ ਸਾਡਾ ਲੋਨ ਕਲੀਅਰ ਹੋ ਜਾਊਗਾ, ਇਸ ਕਰਕੇ ਤੇਰੇ ਨਾਲ ਤੋਰ ਦਿੰਦੇ ਆ, ਵੀ ਤੈਨੂੰ ਤੋਰ ਦਿੰਦੇ ਆ ਉਹਦੇ ਨਾਲ।
ਅੱਛਾ। ਹੂੰ। ਹੂੰ।
ਇਹਨਾਂ ਨੇ ਪਲਾਨ ਬਣਾ ਕੇ ਬਈ ਮੇਰੇ ਨਾਲ ਰਜਾਮੰਦੀ ਨਾਲ ਕੁੜੀ ਤੋਰੀ ਹੈ, ਠੀਕ ਹੈ।
ਹੂੰ।
ਅੱਜ ਉਹ ਕੁੜੀ ਨੂੰ ਮੇਰੇ ਨਾਲ ਸਾਲ ਹੋ ਗਿਆ ਮੇਰੇ ਨਾਲ ਹੁੰਦੀ ਰਹਿੰਦੀ ਨੂੰ, ਠੀਕ ਹੈ।
ਹੂੰ।
ਮੈਂ ਇਹਨਾਂ ਦਾ ਲੋਨ 3.5 ਲੱਖ ਦਾ ਜਿਹੜਾ ਸੀਗਾ ਮੈਂ ਆਪਦੇ ਪੱਲਿਓਂ ਕਲੀਅਰ ਕੀਤਾ, ਠੀਕ ਹੈ।
ਅੱਛਾ।
ਉਹ ਕੁੜੀ ਨੂੰ ਬਈ ਇਹੋ ਜਿਹਾ ਪਿਆਰ ਹੋਇਆ ਮੇਰੇ ਨਾਲ ਬਈ, ਹੁਣ ਉਹ ਮੇਰੇ ਨਾਲ ਰਹਿਣਾ ਰਾਜੀ ਕਰਦੀ ਆ, ਇਹਦੇ ਨਾਲ ਹੁਣ ਰਹਿਣਾ ਨਹੀਂ ਚਾਹੁੰਦੀ।
ਹੂੰ। ਹੂੰ।
ਇਹ ਉਹਨੂੰ ਫੋਨ ਲਾਉਂਦਾ ਵੀ ਮੈਨੂੰ ਮੇਰੇ ਘਰੇ ਆ ਜਾ, ਮੇਰੇ ਘਰੇ ਆ ਜਾ, ਮੇਰੇ ਘਰੇ ਆ ਜਾ,
ਹੂੰ।
ਤੇ ਚੱਲ ਬਈ ਯਾਰ
ਨਹੀਂ, ਇਹਦੇ ਨਾਲ ਕੋਈ ਤਲਾਕ ਹੋ ਗਿਆ ਇਹਦਾ?
ਪਰ ਉਹ ਹੁਣ ਨਹੀਂ ਆਉਣਾ ਚਾਹੁੰਦੀ। ਤਲਾਕ ਬਈ ਹੋਇਆ ਭਲਾ ਨਹੀਂ ਹੋਇਆ, ਉਹ ਤਾਂ ਬਈ ਅਸੀਂ ਲੈਣਾ ਹੀ ਆ ਤਲਾਕ ਹੁਣ। ਉਹ ਕਹਿੰਦੀ ਮੈਂ ਤਲਾਕ ਹੀ।
ਇਹ ਤਾਂ ਕਾਨੂੰਨੀ ਜੁਰਮ ਆ, ਜਦੋਂ ਇਹਦੇ ਨਾਲ ਵਿਆਹੀ ਹੋਈ ਆ ਤੇ ਫਿਰ ਉਦੋਂ ਬਾਅਦ
ਜੁਰਮ ਕਾਹਦਾ ਬਈ, ਜੁਰਮ ਕਾਹਦਾ ਜਦੋਂ ਕੁੜੀ ਮੇਰੇ ਨਾਲ ਸਹਿਮਤ ਆ,
ਤੇ ਇਹਦੇ ਨਾਲ ਤਾਂ ਨਹੀਂ ਨਾ ਤਲਾਕ ਹੋਇਆ, ਸਹਿਮਤ ਹੋਵੇ ਨਾ ਹੋਵੇ ਬਾਈ ਯਾਰ।
ਤਲਾਕ ਮੇਰੇ ਨਾਲ ਮੈਂ ਕਹਿੰਦਾ ਚੱਲ ਮੈਂ ਹਾਂ, ਫਿਰ ਉਹ ਅਸੀਂ ਗਲਤ ਤਾਂ ਨਹੀਂ ਕੁਛ ਕੀਤਾ ਬਈ, ਅਸੀਂ ਗਲਤ ਕੁਛ ਨਹੀਂ ਕੀਤਾ।
ਤੇ ਬਈ ਯਾਰ ਮੈਂ ਦੋਵਾਂ ਦੇ ਪਰਚਾ ਕਟਾਊਂਗਾ 420 ਦਾ। ਕੀਤਾ ਕਿਉਂ ਨਹੀਂ? ਇਹ ਸਾਲ ਰੱਖੀ ਬੈਠਾ ਮੇਰੀ ਜਨਾਨੀ ਯਾਰ।
ਤੇ ਜੇ 420 ਦਾ ਤਿੰਨਾਂ ਦਾ ਵੀ ਬਣਦਾ ਬਈ ਫਿਰ।
ਮੇਰੇ ਤੇ ਕਾਹਦਾ ਬੰਦਾ ਵੀ ਮੈਂ ਤਾਂ ਰੱਖਣ ਨੂੰ ਤਿਆਰ ਆ।
ਨਹੀਂ, ਇਹਦੇ ਤੇ ਤਾਂ ਕਾਹਦਾ ਬਣੂਗਾ, ਇਹ ਤਾਂ ਰੱਖਣ ਨੂੰ ਤਿਆਰ ਆ, ਲੈ ਕੇ ਤਾਂ ਤੂੰ ਗਿਆ ਨਾ।
ਬਾਈ ਰੱਖਣ ਨੂੰ ਤਿਆਰ ਸੀਗਾ, ਉਹ ਰਹਿਣਾ ਨਹੀਂ ਚਾਹੁੰਦੀ, ਉਹ ਰਹਿਣਾ ਨਹੀਂ ਚਾਹੁੰਦੀ ਬਈ ਹੁਣ।
ਤੇ ਫਿਰ ਇਹਦੇ ਨਾਲ ਯਾਰ, ਇਹਦੇ ਨਾਲ ਵਿਆਹੀ ਹੁੰਦੇ ਹੋਏ ਉਹ ਕਿਸੇ
ਉਹ ਬਈ ਉਹ ਰਹੂ ਕਿਵੇਂ ਯਾਰ?
ਬਾਈ ਜੀ ਮੇਰੇ ਕੋਲ ਬਾਈ ਇਹਨਾਂ ਦੀ ਵੀਡੀਓ ਬਣੀ ਹੋਈ ਹੈ, ਇਹਨਾਂ ਦਾ ਮੇਰੇ ਕੋਲ ਲਿਖਿਆ ਵੀ ਹੈ ਸਾਰਾ ਪ੍ਰੂਫ ਵੀ ਇਹਨੇ ਆਪਦੀ ਮਰਜ਼ੀ ਦੇ ਨਾਲ ਇਹ ਬੰਦੇ ਨੇ ਮੇਰੇ ਨਾਲ ਤੋਰੀ ਆ ਉਹ।
ਨਾਲ ਕਿਵੇਂ ਜਾ ਸਕਦੀ? ਉਹਦੇ ਕੋਲ ਅਧਿਕਾਰ ਕੀ ਆ? ਕਾਹਦੀ ਵੀਡੀਓ ਬਣੀ ਆ? ਤੇ ਇਹ ਤਾਂ ਕਹਿ ਦੂਗਾ ਕੱਲ ਨੂੰ ਵੀ ਇਹਨੇ ਮੇਰੇ ਤੋਂ ਧੱਕੇ ਨਾਲ ਘਵਾ ਲਿਆ ਫੇਰ।
ਐਂ ਕਿਵੇਂ ਧੱਕੇ ਨਾਲ ਉਹ ਮੇਰੇ ਨਾਲ ਜਿਹੜੀ ਉਹ ਤਾਂ ਨਹੀਂ,
ਤੇ ਬਈ ਮੈਂ ਤਾਂ ਮੁੱਕਰ ਜੂੰਗਾ, ਮੇਰਾ ਹੀ ਕਰ ਲੂਗਾ ਯਾਰ ਇਹ ਨਾਲੇ।
ਹਾਂ,
ਤੇ ਮੈਂ ਵੀ ਮੁੱਕਰ ਜੂੰਗਾ, ਮੈਂ ਕਿਹੜਾ ਰੱਖੀ ਇਹਦੀ ਘਰ ਵਾਲੀ, ਫਿਰ ਮੈਂ ਵੀ ਮੁੱਕਰ ਜੂੰਗਾ।
ਤੇ ਉਹ ਤਾਂ ਬਈ ਯਾਰ ਹੁਣ ਕਾਨੂੰਨ ਹੀ ਕਰੂਗਾ, ਅਸ ਤਾਂ ਕੌਣ ਆ
ਤੇ ਉਹ ਤਾਂ ਚਲ ਡਾਕਟਰ ਹੀ ਮੁਲਾਜ਼ਾ ਹੋ ਜਾਊਗਾ। ਸਰ, ਤੁਸੀਂ ਦੱਸੋ ਬਾਈ, ਤੁਸੀਂ
ਚੱਲੀ ਜਾਂਦਾ
ਮੈਂ ਨਾ ਤੁਹਾਡੇ ਆਉਣ ਤੋਂ ਪਹਿਲਾਂ ਮੈਂ ਕੁੜੀ ਨਾਲ ਗੱਲ ਕਰੀ ਆ ਉਸ ਨਾਲ ਵੀ ਤੂੰ ਕਿਹਦੇ ਨਾਲ ਆਈ ਹੈ,
ਇਸ ਮਸਲੇ ਨੂੰ ਕਿਵੇਂ ਦੇਖਦੇ ਹੋ ਜੀ?
ਵੀ ਇਹਦੇ ਨਾਲ ਸਹਿਮਤ
ਹੂੰ
ਤੇ ਕੁੜੀ ਹੁਣ ਇਹਦੇ ਨਾਲ ਸਹਿਮਤ ਹੈ, ਗੱਡੀ ਇਹਦੀ ਹੈ।
ਹੂੰ
ਉਹ ਮੱਲੋ ਮੱਲੀ ਮੈਂ ਤੁਹਾਨੂੰ ਦੱਸਾਂ ਸ਼ੇਅਰ ਕਰਨਾ ਉਹਨਾਂ ਨਾਲ, ਤੇ ਉਹ ਮੱਲੋ ਮੱਲੀ ਕਹਿੰਦਾ ਮੇਰੇ ਘਰ ਵਾਲੀ ਆ ਸਰ ਜੀ, ਮੇਰੇ ਘਰ ਵਾਲੀ ਆ, ਮੈਂ ਇਹਦੇ ਤੇ ਪਰਚਾ ਕਰਾਉਣਾ। ਹੁਣ ਤੂੰ ਮੱਲੋ ਮੱਲੀ ਪਰਚਾ ਕਿਵੇਂ ਕਰਾ ਦੇਂਗਾ?
ਹੂੰ
ਨਹੀਂ ਹੁੰਦਾ ਬਾਈ।
ਜਨਾਨੀ ਦਾ ਜੇ ਇਰਾਦਾ ਹੋਵੇ ਨਾ ਵੀ ਮੈਂ ਜਿੱਥੇ ਰਹਿਣਾ ਹੈ ਤੇ ਉੱਥੇ ਉਹ ਰਹਿ ਸਕਦੀ ਹੈ।
ਹੂੰ ਨਹੀਂ ਸਰ, ਘਰ ਵਾਲੀ ਇਹਦੀ, ਇਹਦਾ ਅਧਿਕਾਰ ਹੈ, ਇਹ ਕਹਿ ਸਕਦਾਗਾ।
ਫਿਰ ਸਾਹਿਬ ਜੀ ਮੇਰੇ ਨਾਲ ਤਾਂ ਦੇ ਦੇ।
ਤੁਸੀਂ ਮੁਲਾਜ਼ਮ ਹੋ, ਇਹਦੀ ਦਰਖਾਸਤ ਤੁਸੀਂ ਕਿਉਂ ਨਹੀਂ, ਤੁਸੀਂ ਇਹਦੀ ਬੋਲੀ ਕਿਉਂ ਬੋਲ ਰਹੇ ਹੋ?
ਬਾਈ ਜੀ ਮੇਰੇ ਕੋਲ ਵੀਡੀਓ ਬਣੀ ਹੋਈ ਆ ਵੀ ਇਹ ਬੰਦੇ ਨੇ ਮੈਨੂੰ ਆਪ ਕਿਹਾ।
ਐਂ ਤਾਂ ਮੈਂ ਇਹਨੂੰ ਭੱਜਣ ਨਹੀਂ ਦਿੱਤਾ ਯਾਰ, ਮੈਂ ਪਹਿਲਾਂ ਤਾਂ ਬੋਲੀ ਬੋਲਦਾ ਸੀ ਇਹ।
ਮੈਂ ਬਈ ਯਾਰ, ਮੈਂ ਬਈ ਕਾਨੂੰਨੀ
ਐਂ ਤਾਂ ਵੀਰੇ ਮੇਰੀ
ਬੋਲੀ ਤਾਂ ਮੈਂ ਉਹਦੀ
ਮੇਰੀ ਗੱਲ ਸੁਣ ਬਈ ਯਾਰ, ਬਾਈ ਜੀ
ਗੱਲ ਸੁਣੋ ਇੱਕ ਮਿੰਟ ਵੀਰੇ, ਐਂ ਤਾਂ ਫਿਰ ਮੰਨ ਲਓ ਹਰੇਕ ਦੀਆਂ ਘਰ ਵਾਲੀਆਂ ਕਹਿ ਦੇਣ ਅਸੀਂ ਭੱਜ ਚੱਲੀਏ, ਭੱਜ ਚੱਲਾਂਗਾ ਕਿ ਛੱਡ ਕੇ।
ਮੈਂ ਉਹ ਉਵੇਂ ਨਹੀਂ ਵੀਰੇ,
ਬਾਈ ਯਾਰ ਮੈਂ ਕਾਨੂੰਨੀ ਕਾਰਵਾਈ ਲੜੂੰਗਾ, ਮੈਂ ਤਾਂ ਬਸ ਕਾਨੂੰਨੀ ਕਾਰਵਾਈ, ਮੈਨੂੰ ਕੋਈ ਲੋੜ ਨਹੀਂ ਕਿਸੇ ਕੈਮਰੇ ਕੁਮਰੇ ਦੀ, ਨਾ ਵੀਡੀਓ ਪਾਇਓ, ਠੀਕ ਹੈ।
ਹੂੰ
ਮੈਂ ਤਾਂ ਬਈ ਕਾਨੂੰਨੀ ਕਾਰਵਾਈ, ਫਿਰ ਤੁਸੀਂ ਮੈਨੂੰ ਇਨਸਾਫ ਦਿਵਾਓ ਨਾ ਬਈ।
ਵੀਡੀਓ ਤਾਂ ਪਾਵਾਂਗੇ ਬਈ, ਜੋ ਸੱਚ ਆ ਉਹ ਦਿਖਾਵਾਂਗੇ, ਅਸੀਂ ਲੋਕਾਂ ਦੇ ਮੂਹਰੇ ਲੈ ਕੇ ਆਵਾਂਗੇ।
ਮੇਰੇ ਨਾਲ ਜਦੋਂ ਕੁੜੀ ਸਹਿਮਤ ਆ, ਮੇਰੇ ਨਾਲ ਧੱਕਾ ਹੋਇਆ
ਨਾ ਤਾਂ ਦੇਖੋ ਬਈ ਸਾਡੇ ਇਹ ਨੇੜੇ ਆ, ਨਾ ਤੂੰ ਨੇੜੇ ਆ, ਜੋ ਸੱਚ ਆ ਉਹ ਲਿਆਵਾਂਗੇ ਸਾਹਮਣੇ।
ਬਾਈ, ਮੇਰੇ ਨਾਲ ਧੱਕਾ ਹੋਇਆ, ਬਸ ਧੱਕਾ ਇਹ ਹੋਇਆ ਵੀ ਬਈ ਇਹ ਮੁੱਕਰਿਆ ਤੇ ਬਾਅਦ ਚ ਕੁੜੀ ਨੂੰ ਮੇਰੇ ਨਾਲ ਪ੍ਰੇਮ ਹੋ ਗਿਆ ਬਈ।
ਕਾਹਦਾ ਧੱਕਾ ਹੋਇਆ, ਕਾਹਦਾ?
ਇਹਨਾਂ ਨੇ ਲਾਲਚ ਦਿੱਤਾ ਸੀ ਮੈਨੂੰ ਵੀ ਲੋਨ ਕਲੀਅਰ ਹੋ ਜਾਊਗਾ ਇਹਦਾ, ਤਾਂ ਕਰਕੇ ਵੀ ਕੁੜੀ ਮੇਰੇ ਕੋਲ ਆ ਜਾਊ ਵਾਪਸ। ਪਰ ਬਈ ਲੋਨ ਕਲੀਅਰ ਹੋ ਗਿਆ, ਪਰ ਕੁੜੀ ਨੂੰ ਮੇਰੇ ਨਾਲ ਪਿਆਰ ਹੋ ਗਿਆ ਬਈ, ਮੇਰੇ ਨਾਲ ਰਹਿਣਾ ਚਾਹੁੰਦੀ ਹੈ।
ਹੂੰ
ਮੇਰੇ ਕੋਲ ਵੀਡੀਓ ਵੀ ਬਕਾਇਦਾ ਬਣੀ ਹੋਈ ਹੈ ਇਹਦੀ ਵੀ ਇਹ ਬੰਦੇ ਨੇ ਵੀਡੀਓ ਦੇ ਵਿੱਚ ਬੋਲਿਆ ਵੀ ਮੈਂ ਇਹਦੇ ਨਾਲ ਇਹ ਮੇਰੀ ਘਰ ਵਾਲੀ ਵਿਆਹ ਰਿਹਾ।
ਹੂੰ ਹੂੰ
ਕਿਉਂ ਵਿਆਹ ਰਿਹਾ?
ਹੂੰ
ਕਿਉਂਕਿ ਮੈਥੋਂ ਲੋਨ ਨਹੀਂ ਕਲੀਅਰ ਹੁੰਦਾ, ਲੋਨ ਇਹ ਕਲੀਅਰ ਕਰੂਗਾ ਤੇ ਮੇਰੀ ਘਰ ਵਾਲੀ ਰੱਖੂਗਾ। ਇਹ ਗੱਲਬਾਤ ਹੋਈ ਹੈ ਲਿਖਤੀ ਰੂਪ 'ਚ ਵੀ, ਲਿਖਤੀ ਰੂਪ 'ਚ ਵੀ ਹੋਇਆ ਬਈ।
ਹੂੰ ਲਿਖਤੀ ਰੂਪ ਚ ਇਹ ਗੱਲ ਆ? ਇਹ ਗੱਲ ਹੈਗੀ ਆ ਵੀਰੇ, ਤੁਸੀਂ ਲਿਖਤੀ ਰੂਪ ਇਹਨੇ ਕੋਈ ਦਿੱਤਾਗਾ ਤੁਸੀਂ ਇਹਨੂੰ ਆਪਣਾ?
ਨਾ ਬਈ ਯਾਰ ਹੈ ਨਹੀਂ ਕੁਝ ਵੀ ਹੈ ਨਹੀਂ ਬਈ ਯਾਰ।
ਬਾਈ ਸਾਰਾ ਕੁਝ ਮੈਂ ਕਹਿੰਦਾ ਕੋਰਟ 'ਚ ਵਿਖਾਊਂਗਾ ਬਾਈ, ਮੈਂ ਕੋਰਟ 'ਚ ਲੜਨਾ ਚਾਹੁੰਦਾ, ਆਇਓ।
ਹਾਂ ਬਈ ਕੋਰਟ 'ਚ ਵਿਖਾ ਦੇ ਯਾਰ, ਜੇ ਕੇਸ ਮੈਂ ਜਿੱਤ ਗਿਆ ਫਿਰ ਇਹ ਕੀ ਜ਼ਿੰਮੇਵਾਰ ਆ, ਕੀ ਕਰੂਗਾ ਇਹ?
ਹੂੰ
ਤੂੰ ਮੇਰੇ ਤੇ ਗੱਲ ਰਹਿ ਨਹੀਂ ਗਈ ਹੁਣ, ਤੂੰ ਮੇਰੀ ਗੱਲ ਰਹਿ ਨਹੀਂ ਗਈ ਹੈਂ।
ਕੀ ਕਰੋਗੇ ਬਾਈ?
ਜੇ ਕੇਸ ਮੈਂ ਜਿੱਤ ਗਿਆ ਫਿਰ ਇਹ ਬਈ ਕੀ ਕਰੂਗਾ?
ਜਿੱਤ ਗਿਆ ਬਈ ਫਿਰ ਲੈ ਲੂਗਾ, ਜੇ ਮੈਂ ਜਿੱਤ ਗਿਆ ਮੈਂ ਲੈ ਜਾਊਂਗਾ, ਫਿਰ ਉੱਥੇ ਤਾਂ ਕੋਰਟ 'ਚ ਹੀ ਫੈਸਲਾ ਹੋਊਗਾ।
ਨਹੀਂ ਬਾਈ, ਉਹ ਕੋਈ
ਉੱਥੇ ਵੀਰੇ ਹੁਣ ਮੇਰੇ ਤੇ ਤਾਂ ਗੱਲ ਹੀ ਨਹੀਂ ਰਹਿ ਗਈ। ਇਹਨੇ ਬੁਲਾਇਆ ਤਾਂ ਮੈਨੂੰ ਇਸੇ ਨਹੀਂ ਸੀਗਾ, ਮੈਂ ਇੱਥੋਂ ਆਵਾਜ਼ ਮਾਰੀ ਸੀ ਤੇ, ਪਰ ਹੁਣ ਮੈਨੂੰ ਲੱਗਦਾ ਵੀ ਆਹ ਮੁੰਡਾ ਸਹੀ ਹੈ।
ਹੂੰ ਹੂੰ
ਬਾਈ ਪਹਿਲਾਂ ਗੱਲ ਤੁਸੀਂ ਪੂਰੀ ਸੁਣ ਲਿਆ ਕਰੋ, ਫੇਰ ਆਈਦਾ ਹੁੰਦਾ।
ਨਹੀਂ ਉਹ ਆਇਆ, ਮੈਂ ਕਿਹੜਾ ਤੇਰਾ ਮਾੜਾ ਕਰਦਾ।
ਨਹੀਂ, ਮੇਰੀ ਗੱਲ ਸੁਣੋ ਬਾਈ, ਤੁਸੀਂ ਮੰਨ ਲਾ ਜਦੋਂ ਘਰੇ ਇਹਨਾਂ ਦੇ ਕਿਸ਼ਤਾਂ ਲੈਣ ਜਾਂਦੇ ਸੀਗੇ, ਉਦੋਂ ਕੋਈ ਘਰ ਵਾਲੀ ਦੇ ਇਹਦੇ ਕੋਈ ਹਰਕਤਾਂ ਇਹੋ ਜਿਹੀਆਂ ਹੁੰਦੀਆਂ ਸੀਗੀਆਂ ਕੋਈ?
ਹਰਕਤਾਂ ਬਾਈ ਉਦੋਂ ਤਾਂ ਠੀਕ ਸੀਗੀਆਂ, ਬਾਅਦ ਦੇ ਵਿੱਚ ਹੋਣ ਲੱਗ ਗਈਆਂ ਸੀਗੀਆਂ।
ਹੂੰ
ਬਾਅਦ ਵਿੱਚ ਮੈਂ ਉਹਨੂੰ ਇਹ ਵੀ ਕਿਹਾ ਵੀ ਮੈਂ ਕਿਹਾ ਇਹੋ ਜਿਹੀਆਂ ਹਰਕਤਾਂ ਮੇਰੇ ਨਾਲ ਪਤਾ ਨਹੀਂ 100 ਕੁੜੀਆਂ, ਬਥੇਰੀਆਂ ਕੁੜੀਆਂ ਮਿਲਦੀਆਂ ਮੈਨੂੰ ਇਹੋ ਜਿਹੀਆਂ ਜਿਹੜੀਆਂ ਕਹਿੰਦੀਆਂ ਵੀ ਸਾਨੂੰ ਕਿਸ਼ਤਾਂ ਮਾਫ ਕਰ ਦੇ, ਸਾਡੇ ਨਾਲ ਇਹ ਕਰ ਲਾ, ਉਹ ਕਰ ਲਾ।
ਹੂੰ ਹੂੰ
ਮੈਂ ਕਿਹਾ ਬਾਈ ਮੇਰਾ ਵੀ ਘਰ ਦਾ ਸਿਸਟਮ ਸਹੀ ਆ ਬਾਈ, ਮੈਂ ਕਿਉਂ ਮੇਰੇ ਵੀ ਘਰ ਦੇ ਮੇਰੇ ਵਾਸਤੇ ਕੁੜੀ ਵੇਂਹਦੇ ਸੀਗੇ, ਪਰ ਬਾਈ ਮੈਨੂੰ ਕੁੜੀ ਮਿਲਦੀ ਨਹੀਂ ਸੀ।
ਹੂੰ
ਮੈਂ ਕਿਹਾ ਚੱਲ ਇਹ ਮੈਨੂੰ ਮਿਲ ਗਈ, ਚੱਲ ਮੈਂ ਹੋ ਜੂਗਾ ਸੈਟਿੰਗ ਬਾਈ, ਤਾਂ ਕਰਕੇ।
ਹੂੰ। ਨਹੀਂ, ਤੈਨੂੰ ਪਤਾ ਵੀ ਤੂੰ ਨਾਲੇ ਇਹਦਾ ਘਰ ਖਰਾਬ ਕਰਤਾ, ਨਾਲੇ ਆਪਦਾ ਕਰਤਾ।
ਬਾਈ ਯਾਰ ਘਰ ਕਿਸੇ ਦਾ ਨਹੀਂ ਖਰਾਬ ਕੀਤਾ ਮੈਂ, ਠੀਕ ਹੈ। ਤੇ ਮੈਂ ਬਸ ਇੱਕ ਗੱਲ ਤੈਨੂੰ ਕਹਿਣਾ ਚਾਹੁੰਦਾ, ਮੈਂ ਕਾਨੂੰਨੀ ਕਾਰਵਾਈ ਲੜੂੰਗਾ, ਠੀਕ ਹੈ, ਕਾਨੂੰਨੀ ਕਾਰਵਾਈ ਲੜੂੰਗਾ।
ਹੂੰ ਹੂੰ। ਨਹੀਂ, ਤੂੰ ਜਿਹੜਾ ਇਹ ਕੰਮ ਕਰਦਾ, ਤੈਨੂੰ ਪਤਾ ਤੂੰ ਘਰ ਘਰ ਜਾਣਾ ਹੁੰਦਾ, ਤੇ ਤੂੰ ਜੇ ਇਹੋ ਜਿਹਾ ਕੰਮ ਕਰੇਂਗਾ ਤਾਂ ਤੈਨੂੰ ਘਰੇ ਕੌਣ ਵਾੜੂਗਾ ਆਪਦੇ?
ਬਾਈ ਯਾਰ ਮੈਨੂੰ ਕੁੜੀ ਜੁੜਦੀ ਨਹੀਂ ਸੀ, ਮੈਨੂੰ ਐ ਸੀ ਚੱਲ ਮੈਨੂੰ ਕੁੜੀ ਵੀ ਮਿਲ ਗਈ।
ਤੇ ਤੂੰ ਇਹਦਾ ਹੀ ਘਰ ਖਰਾਬ ਕਰਨਾ ਸੀ, ਇਹਦਾ ਹੀ ਘਰ
ਇਹ ਵੀਰੇ ਮੈਂ
ਬਾਈ ਯਾਰ ਇਹਨੇ ਆਪ ਕਿਹਾ ਵੀ ਕੁੜੀ ਮੇਰੀ ਘਰ ਵਾਲੀ ਰੱਖ
ਪੱਟਣਾ ਸੀ।
ਤੈਨੂੰ ਫਾਈਨਲ ਹੀ ਕਰ ਦਿੰਦਾ, ਚੋਰਾਂ ਨੂੰ ਮੋਰ ਪੈ ਗਏ ਬਾਈ।
ਲਾ,
ਹਾਂ ਹਾਂ
ਸਕੀਮ ਤਾਂ ਉਹ ਲਾਉਂਦਾ ਸੀ, ਪਰ ਲੱਗ ਗਈ ਇਹਦੇ ਤੇ।
ਮੇਰੀ ਕੁੜੀ ਮੇਰੇ ਨਾਲ ਰਾਜੀ ਹੋ ਗਈ ਬਾਈ ਯਾਰ। ਮੈਂ ਕੋਰਟ 'ਚ ਕਾਰਵਾਈ ਸਿੱਧੀ, ਮੇਰੀ ਗੱਲ ਸਿੱਧੀ ਇਹ ਆ,
ਸਕੀਮ ਤਾਂ ਉਹ ਲਾਉਂਦਾ ਸੀ, ਪਰ ਲੱਗ ਗਈ ਇਹਦੇ ਤੇ,
ਹੂੰ।
ਮੈਂ ਤਾਂ ਬਈ ਕਾਨੂੰਨੀ
ਆਪਦੇ ਤੇ ਸਕੀਮ।
ਭੈਣ ਦਾ ਲੰਨਾ ਇੱਕ ਬੋਲ ਪਾ।
ਕਾਰਵਾਈ ਲੜੂੰਗਾ, ਬਸ ਸਿੱਧੀ ਗੱਲ ਮੇਰੀ ਤਾਂ ਬਸ ਸਿੱਧੀ ਗੱਲ ਆ, ਕਾਨੂੰਨੀ ਕਾਰਵਾਈ ਲੜੂੰਗਾ ਬਸ, ਠੀਕ ਹੈ।
ਬਾਈ ਕੋਈ ਨਾ ਵੀਰੇ ਯਾਰ, ਉੱਥੇ ਹੀ ਨਿਬੜ ਲਾਂਗੇ, ਹੋਰ ਕੀ ਆ।
ਚੱਲ ਵੀਰੇ ਤੂੰ ਜਾ
ਧੰਨਵਾਦ।
ਚਲੋ,
ਗੱਡੀ ਲੈ ਕੇ, ਆਪਦੀ ਘਰ ਵਾਲੀ ਲੈ ਕੇ।
ਤੁਸੀਂ ਇਸ ਮਸਲੇ ਨੂੰ ਕਿਵੇਂ ਦੇਖਦੇ ਹੋ, ਜਿੱਥੇ ਇੱਕ ਲੋਨ ਦੇ ਪੈਸੇ ਲੈਣ ਆਉਂਦਾ ਬੈਂਕ ਮੁਲਾਜ਼ਮ ਇੱਕ ਸ਼ਾਦੀਸ਼ੁਦਾ ਔਰਤ ਨੂੰ ਲੈ ਕੇ ਫਰਾਰ ਹੋ ਜਾਂਦਾ? ਕੌਣ ਸਹੀ ਆ, ਕੌਣ ਗਲਤ ਆ? ਤੁਸੀਂ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ। ਜੁੜੇ ਰਹੋ ਸਾਡੇ ਨਾਲ। ਧੰਨਵਾਦ।